ਹਾਂਜੀ ਪੰਜਾਬੀਓ, ਕੱਲ੍ਹ ਮੈਂ ਕਿਸੇ ਰਿਸ਼ਤੇਦਾਰੀ ਵਿੱਚ ਗਿਆ ਹੋਇਆ ਸੀ, ਤਾਂ ਸਵੇਰੇ ਉੱਥੋਂ ਚੱਲਣ ਲੱਗੇ ਨੇ। ਮੈਂ ਆਪਣੇ ਉਸ ਰਿਸ਼ਤੇਦਾਰ ਨੂੰ ਆਖਿਆ ਕਿ ਮੈਂ ਚੱਲਦਾ ਯਾਰ, ਅੱਜ ਸੰਗਰਾਂਦ ਦਾ ਦਿਹਾੜਾ ਹੈ। ਤਾਂ ਉਹ ਹੈਰਾਨ ਹੋ ਗਿਆ ਕਿ ਅੱਜ ਸੰਗਰਾਂਦ ਹੈ, ਅਤੇ ਨਾਲ ਹੀ ਉਹਨੇ ਆਪਦੇ ਪਿੰਡ ਦੇ ਬਾਬੇ ਨੂੰ, ਪਾਠੀ ਨੂੰ ਮੰਦਾ ਚੰਗਾ ਬੋਲਿਆ ਕਿ ਉਹਦੀ ਸਮਝ ਨਹੀਂ ਆਉਂਦੀ, ਉਹ ਦੱਸਦਾ ਨਹੀਂ ਹੈ, ਨਹੀਂ ਸਾਡੇ ਵਰਗਾ ਵੀ ਸੰਗਰਾਂਦ 'ਤੇ ਤਾਂ ਘੱਟੋ ਘੱਟ ਮੱਥਾ ਟੇਕਣ ਜਾਵੇ। ਤਾਂ ਮੈਂ ਹੱਸ ਕੇ ਆਖਿਆ ਕਿ ਤੁਸੀਂ ਬਸ ਇਕੱਲਾ ਸੰਗਰਾਂਦ 'ਤੇ ਹੀ ਜਾਂਦੇ ਹੋ? ਕਹਿੰਦਾ ਵੀ ਤੁਸੀਂ ਵਿਹਲੇ ਬੰਦੇ ਆ, ਅਸੀਂ ਕੰਮਕਾਰ ਵਾਲੇ, ਖੇਤਾਂ ਬੰਨਿਆਂ ਵਾਲੇ, ਸਾਡੇ ਤੋਂ ਤਾਂ ਸੰਗਰਾਂਦ 'ਤੇ ਹੀ ਜਾਇਆ ਜਾਵੇ ਇੰਨਾ ਹੀ ਬੜਾ। ਮੈਂ ਕਿਹਾ ਚਲੋ ਚੰਗਾ, ਗੁਰੂ ਘਰੇ ਬਾਣੀ ਪੜ੍ਹਨੀ ਜਾਂ ਗੁਰੂ ਘਰੇ ਜਾਣਾ, ਇਹ ਤਾਂ ਜਦੋਂ ਵੀ ਜੀਅ ਕਰੇ ਬੰਦਾ ਅੰਮ੍ਰਿਤ ਵੇਲੇ ਤਾਂ ਜਾਣਾ ਚਾਹੀਦਾ, ਸ਼ਾਮ ਵੇਲੇ ਵੀ ਜਾਣਾ ਚਾਹੀਦਾ, ਰੂਟੀਨ ਦੇ ਵਿੱਚ ਵੀ ਜਾਣਾ ਚਾਹੀਦਾ, ਸਿੱਖ ਨੂੰ ਇਹ ਹੁਕਮ ਹੈ। ਪਰ ਉੱਥੋਂ ਚੱਲਣ ਲੱਗਿਆ ਰਸਤੇ ਵਿੱਚ ਮੇਰੇ ਇੱਕ ਗੱਲ ਯਾਦ ਆ ਗਈ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਹਿੰਦੂ ਪਰਿਵਾਰਾਂ ਦਾ ਪਿੰਡ ਸੀ। ਤਾਂ ਉਸ ਪਿੰਡ ਦਾ ਜੋ ਬ੍ਰਾਹਮਣ ਸੀ, ਪੁਜਾਰੀ ਸੀ, ਉਹਨੇ ਚਾਰ ਧਾਮ ਦੀ ਯਾਤਰਾ 'ਤੇ ਜਾਣਾ ਸੀ। ਜਿਸ ਤਰ੍ਹਾਂ ਹਿੰਦੂ ਧਰਮ ਦੇ, ਸਿੱਖ ਧਰਮ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਹਜ਼ੂਰ ਸਾਹਿਬ ਜਾਣਾ ਲਾਜ਼ਮੀ ਹੈ ਕਿ ਹਰ ਇੱਕ ਸਿੱਖ ਜ਼ਰੂਰ ਜਾਂਦਾ ਜ਼ਿੰਦਗੀ ਵਿੱਚ। ਮੁਸਲਮਾਨ ਧਰਮ ਦੇ ਵਿੱਚ ਮੱਕੇ ਸ਼ਰੀਫ ਜਾਣਾ ਲਾਜ਼ਮੀ ਹੈ, ਹਰ ਇੱਕ ਮੁਸਲਮਾਨ ਹੱਜ 'ਤੇ ਜਾਂਦਾ ਹੈ। ਉਵੇਂ ਹੀ ਹਿੰਦੂ ਧਰਮ ਦੇ ਵਿੱਚ ਵੀ ਹੈ ਚਾਰ ਧਾਮ ਦੀ ਯਾਤਰਾ ਜਿਹੜਾ ਕਰਮੀ ਧਰਮੀ ਬੰਦਾ ਹੈ ਉਹ ਜ਼ਰੂਰ ਕਰਦਾ ਹੈ। ਤਾਂ ਉਹ ਪੰਡਤ ਜੀ, ਉਹ ਪੁਜਾਰੀ ਆਪਣੇ ਘਰੋਂ ਤਿਆਰ ਹੋ ਕੇ ਅਤੇ ਚਾਰ ਧਾਮ ਦੀ ਯਾਤਰਾ ਵਾਸਤੇ ਜਾ ਰਹੇ ਆ। ਲੋਕ ਅੱਗੇ ਪੈਦਲ ਚੱਲਦੇ ਸੀ। ਤਾਂ ਉਹ ਆਪਦੇ ਪਿੰਡ ਦੇ ਵਿੱਚ ਆਪਣੇ ਘਰ ਤੋਂ ਥੋੜ੍ਹੀ ਦੂਰ ਗਏ ਤਾਂ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਬਜ਼ੁਰਗ ਮਾਤਾ ਆਖਰੀ ਸਾਹਾਂ 'ਤੇ ਪਈ ਸੀ। ਤਾਂ ਹਿੰਦੂ ਧਰਮ ਦੇ ਵਿੱਚ ਇੱਕ ਰੀਤ ਹੈ ਕਿ ਅੰਤਲੇ ਸਮੇਂ ਸਤਿਕਾਰਯੋਗ ਭਗਵਤ ਸ੍ਰੀ ਗੀਤਾ ਜੀ ਦਾ ਪਾਠ ਸੁਣਾਇਆ ਜਾਂਦਾ ਹੈ। ਤਾਂ ਉਹਨਾਂ ਨੇ ਪੰਡਤ ਜੀ ਨੂੰ ਆਖਿਆ ਕਿ ਤੁਸੀਂ ਸਾਡੀ ਮਾਤਾ ਨੂੰ, ਬਜ਼ੁਰਗ ਮਾਤਾ ਨੂੰ, ਬੇਬੇ ਨੂੰ ਪਾਠ ਸੁਣਾ ਦਿਓ। ਪੰਡਤ ਜੀ ਕਹਿਣ ਲੱਗੇ ਕਿ ਮੈਂ ਤਾਂ ਯਾਰ ਵੀ ਤਿਆਰੀ ਨਾਲ ਆਪਦੇ ਚਾਰ ਧਾਮ ਦੀ ਯਾਤਰਾ 'ਤੇ ਜਾ ਰਿਹਾ। ਪਰ ਉਹਨਾਂ ਨੇ ਕਾਫੀ ਜ਼ੋਰ ਪਾਉਣ 'ਤੇ ਪੰਡਤ ਜੀ ਕਹਿੰਦੇ ਵੀ ਹੁਣ ਮੈਂ ਤਾਂ ਗੀਤਾ ਜੀ, ਭਾਗਵਤ ਸ੍ਰੀ ਗੀਤਾ ਜੀ ਵੀ ਮੇਰੇ ਕੋਲ ਨਹੀਂ ਹੈ। ਤਾਂ ਉਹ ਕਹਿਣ ਲੱਗੇ, ਜੀ ਸਾਡੇ ਮਾਤਾ ਜੀ ਪੜ੍ਹਦੇ ਸੀ ਤੇ ਤੁਸੀਂ ਉਸੇ ਤੋਂ ਹੀ ਸੁਣਾ ਦਿਓ। ਪੰਡਤ ਜੀ ਨੇ ਆਖਿਆ, ਚਲੋ ਮੈਂ ਯਾਤਰਾ ਤੇ ਜਾ ਰਿਹਾ, ਧਰਮ ਦਾ ਕੰਮ ਹੈ, ਇਹ ਵੀ ਇੱਕ ਧਰਮ ਦਾ ਹੀ ਕੰਮ ਹੈ। ਤਾਂ ਪੰਡਤ ਜੀ ਉਹਨਾਂ ਦੇ ਨਾਲ ਉਹਨਾਂ ਦੇ ਘਰੇ ਚਲੇ ਗਏ। ਉਹਨਾਂ ਨੇ ਗੀਤਾ ਜੀ ਦਾ ਪਾਠ ਸੁਣਾਇਆ ਤੇ ਉਹ ਮਾਤਾ, ਉਹ ਬਜ਼ੁਰਗ ਚੜ੍ਹਾਈ ਕਰ ਗਈ। ਪਰ ਕੀ ਸੀ, ਜਿੱਥੇ ਪੰਡਤ ਜੀ ਨੇ ਪਾਠ ਸੁਣਾਇਆ ਸੀ, ਗੀਤਾ ਜੀ ਦਾ ਪ੍ਰਕਾਸ਼ ਕੀਤਾ ਸੀ, ਉੱਥੇ ਉਹ ਮਾਤਾ ਦੀ ਉਹਨਾਂ ਨੇ ਇੱਕ ਨਾ ਚੇਨ ਲਾਹ ਕੇ ਸੋਨੇ ਦੀ ਉਹ ਰੱਖੀ ਹੋਈ ਸੀ। ਹੁਣ ਉਹ ਮਾਤਾ ਪੂਰੀ ਹੋ ਗਈ। ਜਦੋਂ ਘਰੇ ਮਰਗ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਅਚਾਨਕ ਲੋਕਾਂ ਪਰਿਵਾਰ ਦੇ ਵਿੱਚ ਹੀ ਚੰਘਿਆੜਾ ਪੈ ਜਾਂਦਾ, ਬੇਹੋਸ਼ ਹੋ ਜਾਂਦੇ ਆ ਲੋਕ, ਵਿਆਕੁਲ ਹੋ ਜਾਂਦੇ ਆ। ਤਾਂ ਪੰਡਤ ਜੀ ਨੇ ਆਖਿਆ ਕਿ ਇਹਨਾਂ ਦੀ ਇਹ ਚੇਨ ਕਿਤੇ ਕੋਈ ਹੋਰ ਐਰ ਗੈਰ ਬੰਦਾ ਨਾ ਚੁੱਕ ਕੇ ਲੈ ਜਾਵੇ। ਉਹਨਾਂ ਨੇ ਉਹ ਚੇਨ ਗੀਤਾ ਜੀ ਦੇ ਵਿੱਚ ਰੱਖ ਕੇ ਤੇ ਗੀਤਾ ਜੀ ਨੂੰ ਕੱਪੜੇ ਵਿੱਚ ਲਪੇਟ ਕੇ ਤੇ ਜਿੱਥੇ ਉਹਨਾਂ ਦਾ ਪੂਜਾ ਸਥਾਨ ਬਣਿਆ ਸੀ ਉੱਥੇ ਰੱਖਤਾ। ਪੰਡਤ ਜੀ ਰਾਮ ਰਾਮ ਕਰਕੇ ਆਪਦੀ ਚਾਰ ਧਾਮ ਯਾਤਰਾ ਤੇ ਚਲੇ ਗਏ। ਜਦੋਂ ਉਹਨਾਂ ਨੂੰ ਥੋੜ੍ਹੀ ਬਹੁਤ ਪਰਿਵਾਰ ਵਾਲਿਆਂ ਨੂੰ ਹੋਸ਼ ਆਈ ਤਾਂ ਉਹਨਾਂ ਨੇ ਚੇਨ ਬਾਰੇ ਦਿਮਾਗ 'ਚ ਆਇਆ ਤੇ ਸਭ ਤੋਂ ਪਹਿਲਾ ਸ਼ੱਕ ਪੰਡਤ ਜੀ ਤੇ ਗਿਆ। ਪੰਡਤ ਜੀ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਗੱਲ ਘਰ ਤੋਂ ਪਿੰਡ ਤੇ ਪਿੰਡ ਤੋਂ ਪੰਡਤ ਜੀ ਦੇ ਘਰੇ ਵੀ ਚਲੀ ਗਈ। ਬੜੀ ਸ਼ਰਮ ਵਾਲੀ ਗੱਲ, ਪੰਡਤ ਜੀ ਦੀ ਬਦਨਾਮੀ। ਪਰ ਪੰਡਤ ਜੀ ਤਾਂ ਉਸ ਵੇਲੇ ਤੱਕ ਚਾਰ ਧਾਮ ਯਾਤਰਾ ਤੇ ਜਾ ਚੁੱਕੇ ਸੀ ਤੇ ਉਹਨਾਂ ਟਾਈਮਾਂ 'ਚ ਕਿਹੜਾ ਮੋਬਾਈਲ ਸੀ ਵੀ ਫੋਨ ਕਰਕੇ ਪੁੱਛਿਆ ਜਾਂ ਉਹ ਦੱਸ ਦਿੰਦੇ। ਪੰਡਤ ਜੀ ਕੁਝ ਮਹੀਨਿਆਂ ਤੋਂ ਬਾਅਦ ਜਦੋਂ ਆਉਂਦੇ ਆ ਤਾਂ ਘਰ ਦੇ ਪਰਿਵਾਰ ਦੇ ਮੈਂਬਰ ਕਹਿੰਦੇ ਆ ਕਿ ਤੁਸੀਂ ਚਾਰ ਧਾਮ ਦੀ ਯਾਤਰਾ ਤੇ ਪੁੰਨ ਕੀ ਖੱਟਣਾ ਸੀ, ਇੱਥੇ ਐਡੀ ਬਦਨਾਮੀ ਕਰ ਗਏ ਹੋ, ਸਾਡਾ ਤਾਂ ਪਿੰਡ ਦੇ ਵਿੱਚ ਰਹਿਣਾ ਲੋਕਾਂ ਨੇ ਦੁਸ਼ਵਾਰ ਕਰ ਰੱਖਿਆ। ਤਾਂ ਪੰਡਤ ਜੀ ਕਹਿੰਦੇ ਵੀ ਕੀ ਗੱਲ ਹੋ ਗਈ? ਕਹਿੰਦੇ ਇਉਂ ਕਰਕੇ ਉਹਨਾਂ ਦੀ ਮਾਤਾ ਨੂੰ ਤੁਸੀਂ ਜਾਂਦੇ ਹੋਏ ਗੀਤਾ ਜੀ ਦਾ ਪਾਠ ਸੁਣਾ ਕੇ ਗਏ ਸੀ ਤੇ ਉਹਦੀ ਉਹ ਚੇਨ ਗੁੰਮ ਹੋ ਗਈ ਹੈ। ਉਹ ਕਹਿੰਦੇ ਪੰਡਤ ਜੀ ਲੈ ਕੇ ਤੁਹਾਡਾ ਨਾਂ ਲੈਂਦੇ ਆ ਤੇ ਪੰਡਤ ਜੀ ਹੱਸੇ। ਪਰਿਵਾਰ ਕਹਿੰਦੇ ਵੀ ਐਡੀ ਬੇਇੱਜ਼ਤੀ ਵਾਲੀ ਗੱਲ ਆ, ਤੁਸੀਂ ਹੱਸ ਰਹੇ ਹੋ। ਪੰਡਤ ਜੀ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਆਪਦਾ ਕੋਈ ਜਲ ਪਾਣੀ ਛਕਿਆ ਤੇ ਪਿੰਡ ਦੇ ਉਸ ਸਮੇਂ ਦੇ ਪੰਚ ਨੂੰ, ਭਾਵ ਚੌਧਰੀ ਨੂੰ, ਉਸ ਟਾਈਮ ਦਾ ਜੇ ਕਹਿ ਦਈਏ ਆਪਾਂ ਸਰਪੰਚ ਕਹਿ ਦਈਏ, ਉਹਨੂੰ ਨਾਲ ਲੈ ਕੇ ਤੇ ਉਹਨਾਂ ਦੇ ਘਰ ਗਏ। ਤਾਂ ਅੱਗੋਂ ਵੀ ਪੰਡਤ ਜੀ ਨੂੰ ਉੱਚਾ ਨੀਵਾਂ ਬੋਲੇ, ਤੁਹਾਨੂੰ ਅਸੀਂ ਧਾਰਮਿਕ ਸਾਡੇ ਮੰਦਰ ਦੇ ਪੁਜਾਰੀ ਹੋ, ਤੁਹਾਡੇ ਧਾਰਮਿਕ ਲਿਬਾਸ ਪਹਿਨਿਆ, ਤੁਸੀਂ ਆਹ ਚੋਰੀ ਕੀਤੀ, ਇਹ ਕੰਮ ਤੁਹਾਨੂੰ ਚੰਗਾ ਲੱਗਦਾ ਸੀ, ਇਹ ਉਹ ਕਿਹਾ। ਪੰਡਤ ਜੀ ਚੁੱਪ। ਪੰਡਤ ਜੀ ਕਹਿੰਦੇ ਮੈਨੂੰ ਤੁਹਾਡੇ ਤੇ ਹਾਸਾ ਵੀ ਆਉਂਦਾ ਤੇ ਦੁੱਖ ਵੀ ਆਉਂਦਾ। ਉਹ ਕਹਿੰਦੇ ਵੀ ਪੰਡਤ ਜੀ ਹਾਸਾ ਤਾਂ ਤੁਹਾਨੂੰ ਆਊਗਾ, ਸਾਡੀ ਦਸਾਂ ਤੋਲਿਆਂ ਦੀ ਚੇਨ ਸੀ, ਤੁਸੀਂ ਜੇਬ 'ਚ ਪਾਈ ਤੇ ਨਿਕਲ ਗਏ ਹੋ, ਹਾਸਾ ਤੁਹਾਨੂੰ ਆਊਗਾ। ਕਹਿੰਦੇ ਨਹੀਂ, ਕਹਿੰਦੇ ਵੀ ਤੁਹਾਡੇ ਘਰ ਦੇ ਤੁਹਾਡੇ ਮਾਤਾ ਜੀ ਸ਼੍ਰੀ ਭਗਵਤ ਗੀਤਾ ਜੀ ਦਾ ਪਾਠ ਰੋਜ਼ਾਨਾ ਕਰਦੇ ਸੀ? ਕਹਿੰਦੇ ਹਾਂਜੀ। ਤੁਸੀਂ ਵੈਸੇ ਹਿੰਦੂ ਹੋ? ਕਹਿੰਦੇ ਪੰਡਤ ਜੀ, ਤੁਹਾਡੇ ਤੇ ਸਾਨੂੰ ਪਹਿਲਾਂ ਹੀ ਗੁੱਸਾ ਤੇ ਇਹੋ ਜਿਹੀਆਂ ਗੱਲਾਂ ਕਰਕੇ ਸਾਡਾ ਗੁੱਸਾ ਹੋਰ ਨਾ ਵਧਾਓ, ਅਸੀਂ ਤੁਹਾਨੂੰ ਬਹੁਤਾ ਮਾੜਾ ਚੰਗਾ ਬੋਲ ਜਾਈਏ। ਇਹ ਕੀ ਮਤਲਬ ਹੋਇਆ ਵੀ ਤੁਸੀਂ ਹਿੰਦੂ ਹੋ? ਅਸੀਂ ਹਿੰਦੂ ਪਰਿਵਾਰ ਦੀ ਫੈਮਿਲੀ ਆ, ਸਾਡਾ ਸਾਰਾ ਖਾਨਦਾਨ ਹਿੰਦੂ ਹੈ, ਪਿੰਡ ਹਿੰਦੂਆਂ ਦਾ, ਤੇ ਪਰ ਇਹ ਗੱਲ ਤੁਹਾਡੇ ਚੰਗੀ ਨਹੀਂ ਲੱਗਦੀ। ਇੱਕ ਤਾਂ ਤੁਸੀਂ ਚੋਰੀ ਕੀਤੀ, ਉੱਤੋਂ ਇਹੋ ਜਿਹੀਆਂ ਗੱਲਾਂ ਕਰਦੇ ਆ। ਪੰਡਤ ਜੀ ਕਹਿੰਦੇ ਇਹੀ ਤਾਂ ਦੁੱਖ ਹੈ ਵੀ ਤੁਸੀਂ ਵਿਖਾਵੇ ਦੇ ਕਹਿਣ ਦੇ ਹਿੰਦੂ ਹੋ, ਜੇ ਤੁਸੀਂ ਪੱਕੇ ਹਿੰਦੂ ਹੁੰਦੇ ਤਾਂ ਤੁਹਾਨੂੰ ਪਤਾ ਲੱਗਦਾ। ਉਹ ਕਹਿਣ ਲੱਗੇ ਕੀ? ਤਾਂ ਉਹਨਾਂ ਨੇ ਉਹ ਪੰਚਾਇਤ ਸਰਪੰਚ ਦੇ ਸਾਹਮਣੇ ਆਖਿਆ ਕਿ ਤੁਹਾਡੇ ਮਾਤਾ ਜੀ ਜਿਹੜੀ ਭਾਗਵਤ ਗੀਤਾ ਪੜ੍ਹਦੇ ਸੀ ਉਹ ਲੈ ਕੇ ਆਓ। ਜਦੋਂ ਗੀਤਾ ਜੀ ਲੈ ਕੇ ਆਂਦੀ ਤਾਂ ਉਹਨਾਂ ਨੇ ਉਹਦਾ ਪ੍ਰਕਾਸ਼ ਕੀਤਾ, ਖੋਲ੍ਹਿਆ ਤਾਂ ਉਹਦੇ ਵਿੱਚ ਚੇਨ ਪਈ। ਉਹ ਕਹਿੰਦੇ ਵੀ ਆਹ ਪਈ ਤੁਹਾਡੀ ਚੇਨ। ਉਹ ਕਹਿੰਦੇ ਵੀ ਮੈਂ ਇਹ ਤੁਹਾਨੂੰ ਆਖਿਆ ਸੀ ਵੀ ਮੈਨੂੰ ਹਾਸਾ ਵੀ ਆਉਂਦਾ ਤੇ ਦੁੱਖ ਵੀ ਆਉਂਦਾ। ਹਾਸਾ ਮੈਨੂੰ ਇਸ ਗੱਲ ਤੇ ਆਇਆ ਵੀ ਤੁਸੀਂ ਮੈਨੂੰ ਕਿੱਡਾ ਇਨਾਮ ਦਿੱਤਾ, ਮੇਰੀ ਬਦਨਾਮੀ ਕੀਤੀ, ਤੇ ਦੁੱਖ ਮੈਨੂੰ ਇਸ ਗੱਲ ਦਾ ਆਇਆ ਵੀ ਤੁਸੀਂ ਇੰਨੇ ਮਹੀਨੇ ਭਾਗਵਤ ਸ੍ਰੀ ਗੀਤਾ ਨੂੰ ਹੱਥ ਹੀ ਨਹੀਂ ਲਾਇਆ। ਹਿੰਦੂ ਪਰਿਵਾਰ ਹੋਵੋ ਤੇ ਘਰ ਵਿੱਚ ਭਾਗਵਤ ਸ੍ਰੀ ਗੀਤਾ ਜੀ ਹੋਣ ਤੇ ਤੁਸੀਂ ਉਹਨਾਂ ਦਾ ਕਦੇ ਪ੍ਰਕਾਸ਼ ਨਹੀਂ ਕੀਤਾ, ਉਹਨੂੰ ਕਦੇ ਪੜ੍ਹਿਆ ਨਹੀਂ। ਸੋ ਵੀਰੋ, ਇਹੀ ਹਾਲ ਅੱਜ ਸਾਡੇ ਸਿੱਖਾਂ ਦਾ ਵੀ ਹੈ। ਬਹੁਤੇ ਤਾਂ ਗੁਰਪੁਰਬ ਤੇ ਜਾਂ ਸੰਗਰਾਂਦ ਮੱਸਿਆ ਤੇ ਹੀ ਜਾਂਦੇ ਆ, ਇੱਥੋਂ ਤੱਕ ਕਿ ਘਰ ਵਿੱਚ ਗੁਟਕਾ ਸਾਹਿਬ ਵੀ ਹੋਣ ਦੇ ਬਾਵਜੂਦ ਕਿਸੇ ਨੇ ਕਦੇ ਗੁਟਕਾ ਸਾਹਿਬ ਨਹੀਂ ਖੋਲ੍ਹ ਕੇ ਦੇਖਿਆ, ਪੜ੍ਹਿਆ ਨਹੀਂ, ਬਾਣੀ ਨਹੀਂ ਪੜ੍ਹਦੇ, ਗਵਾਂਢ ਗੁਰਦੁਆਰਾ ਹੋਵੇ ਤਾਂ ਨਹੀਂ ਜਾਂਦੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅੱਜ ਅਸੀਂ ਆਪਣੇ ਧਰਮ ਤੋਂ ਕਿੰਨੇ ਦੂਰ ਹੋ ਗਏ ਹਾਂ। ਸੋ ਮੇਰੇ ਵੱਲੋਂ ਬੋਲਦਿਆਂ ਜੇ ਧਰਮ ਪ੍ਰਤੀ ਕੋਈ ਮਾੜਾ ਲਫ਼ਜ਼ ਬੋਲਿਆ ਹੋ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ, ਪਰ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀ ਕਿ ਅਸੀਂ ਆਪਣੇ ਧਰਮ ਨਾਲ, ਕਿਸੇ ਵੀ ਮਜ਼ਹਬ ਦੇ ਨਾਲ ਕੋਈ ਜੁੜਿਆ ਹੋਇਆ, ਉਹ ਆਪਣੇ ਮਜ਼ਹਬ ਦੇ ਨਾਲ, ਆਪਣੇ ਧਰਮ ਦੇ ਨਾਲ, ਆਪਣੇ ਧਾਰਮਿਕ ਗ੍ਰੰਥਾਂ ਦੇ ਨਾਲ ਜੁੜੋ। ਸਾਰਿਆਂ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ।